ਗੁਰੂ ਦੀ ਜਰੂਰਤ ਸੀ, ਹੈ ਅਤੇ ਹਮੇਸ਼ਾ ਰਹੇਗੀ। ਪੂਜਨੀਕ ਗੁਰੂ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਸਾਰਿਆਂ ਨੂੰ ਗੁਰੂ ਪੁੰਨਿਆ ਦਿਹਾੜੇ ਦੀਆਂ ਬਹੁਤ ਬਹੁਤ ਵਧਾਈ ਹੋਵੇ, ਬਹੁਤ ਬਹੁਤ ਆਸ਼ੀਰਵਾਦ। ਗੁਰੂ ਸ਼ਬਦ ਆਪਣੇ ਆਪ 'ਚ ਬਹੁਤ ਵੱਡਾ ਹੈ। ਗੁ ਦਾ ਮਤਲਬ ਅੰਧਕਾਰ ਹੁੰਦਾ ਹੈ ਅਤੇ ਰੂ ਦਾ ਮਤਲਬ ਹੁੰਦਾ ਹੈ ਪ੍ਰਕਾਸ਼। ਜੋ ਅਗਿਆਨਤਾ ਰੂਪੀ ਅੰਧਕਾਰ 'ਚ ਗਿਆਨ ਦਾ ਦੀਵਾ ਜਗਾ ਦੇਵੇ ਅਤੇ ਬਦਲੇ 'ਚ ਕਿਸੇ ਤੋਂ ਕੁਝ ਨਾ ਲਵੇ, ਉਹ ਸੱਚਾ ਸੌਦਾ ਹੁੰਦਾ ਹੈ। ਗੁਰੂ ਦੀ ਜ਼ਰੂਰਤ ਹਮੇਸ਼ਾ ਤੋਂ ਸੀ, ਹੈ ਅਤੇ ਹਮੇਸ਼ਾ ਰਹੇਗੀ। ਖਾਸ ਕਰਕੇ ਰੂਹਾਨੀਅਤ, ਸੂਫੀਅਤ, ਆਤਮਾ, ਪਰਮਾਤਮਾ ਦੀ ਜਿੱਥੇ ਚਰਚਾ ਹੁੰਦੀ ਹੈ, ਉਸ ਦੇ ਲਈ ਤਾਂ ਗੁਰੂ ਅਤੀ ਜ਼ਰੂਰੀ ਹੈ। ਸਮਾਜ 'ਚ ਹਮੇਸ਼ਾ ਤੋਂ ਗੁਰੂ ਉਸਤਾਦ ਦੀ ਜ਼ਰੂਰਤ ਪੈਂਦੀ ਆਈ ਹੈ। ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਉਸ ਦਾ ਪਹਿਲਾ ਗੁਰੂ ਉਸਤਾਦ ਉਸ ਦੀ ਮਾਂ ਹੁੰਦੀ ਹੈ। ਬੱਚੇ ਨੂੰ ਖਵਾਉਣਾ, ਪਿਆਉਣਾ, ਨਹਾਉਣਾ, ਪਹਿਨਾਉਣਾ, ਇੱਥੋਂ ਤੱਕ ਕਿ ਮਲ ਮੂਤਰ ਵੀ ਸਾਫ਼ ਕਰਦੀ ਹੈ। ਫਿਰ ਬੱਚਾ ਚੱਲਣਾ ਸਿੱਖਦਾ ਹੈ ਅਤੇ ਭੈਣ ਭਰਾ, ਬਾਪ ਗੁਰੂ ਦਾ ਰੂਪ ਧਾਰਨ ਕਰਨਾ ਸ਼ੁਰੂ ਕਰ ਦਿੰਦੇ ਹਨ। ਬਾਪ ਆਪਣੇ ਬੱਚੇ ਨੂੰ ਦਿਆ ਦੁਨਿਆਵੀ ਸਿੱਖਿਆ ਦਿੰਦਾ ਹੈ, ਦੁਨੀਆ 'ਚ ਕਿਵੇਂ ਰਹਿਣਾ ਹੈ, ਕੀ ਕਰਨਾ ਹੈ, ਕੀ ਨਹੀਂ ਕਰਨਾ ਚਾਹੀਦਾ। ਆਪਣਾ ਅਨੁਭਵ ਉਸ ਦੀ ਝੋਲੀ ਪਾਉਂਦਾ ਹੈ, ਜੇਕਰ ਕੋਈ ਲੈਣਾ ਚਾਹੇ ਤਾਂ, ਕਿਉਂਕਿ ਇਹ ਕਲਯੁੱਗ ਦਾ ਦੌਰ ਹੈ। ਇੱਥੇ ਬੱਚੇ ਦੀ ਆਪਣੀ ਗ੍ਰਹਿਸਥੀ ਹੋ ਹੀ ਨਹੀਂ ਸਕਦੀ, ਹੋਈ ਨਹੀਂ ਕਿ ਬਾਪ ਮਾਂ ਬਾਪ ਦੇ ਅਨੁਭਵ ਨੂੰ ਠੋਕਰ ਮਾਰ ਦਿੰਦਾ ਹੈ। ਇਸ ਲਈ ਅਨਾਥ ਆਸ਼ਰਮ ਬਣਦੇ ਜਾ ਰਹੇ ਹਨ ਅਤੇ ਭਰਦੇ ਜਾ ਰਹੇ ਹਨ। ਪਰ ਗੱਲ ਸ਼ੁਰੂ ਦੀ ਕਰੀਏ ਤਾਂ ਗੁਰੂ ਬਾਪ ਵੀ ਹੁੰਦਾ ਹੈ, ਜੋ ਸਿੱਖਿਆ ਵੀ ਦਿੰਦਾ ਹੈ, ਅੱਗੇ ਵਧਾਉਂਦਾ ਹੈ। ਫਿਰ ਕਾਲਜ, ਯੂਨੀਵਰਸਿਟੀ ਅਤੇ ਅੱਗੇ ਤੋਂ ਅੱਗੇ ਗੁਰੂ ਬਦਲਦੇ ਜਾਂਦੇ ਹਨ ਅਤੇ ਇਨਸਾਨ ਦੁਨਿਆਵੀ ਸਿੱਖਿਆ 'ਚ ਟ੍ਰੇਨਡ ਹੁੰਦਾ ਜਾਂਦਾ ਹੈ। ਕੀ ਤੁਸੀਂ ਕੋਈ ਅਜਿਹਾ ਸਕੂਲ, ਕਾਲਜ ਦੇਖਿਆ ਹੈ ਜਿਸ 'ਚ ਸਿਰਫ ਕਿਤਾਬਾਂ ਹੋਣ, ਤੁਸੀਂ ਐਡਮਿਸ਼ਨ ਕਰਵਾਓ ਅਤੇ ਕੋਈ ਕੁਝ ਦੱਸਣ ਵਾਲਾ ਨਾ ਹੋਵੇ ਅਤੇ ਜਾਓ, ਕਿਤਾਬਾਂ ਪੜ੍ਹ ਲਈਆਂ ਤੇ ਪਾਸ ਹੋ ਗਏ? ਕੀ ਕਦੇ ਸੁਣਿਆ ਹੈ ਕੋਈ ਅਜਿਹਾ ਸਕੂਲ? ਨਹੀਂ ਸੁਣਿਆ। ਜ਼ਰਾ ਖੁਦ ਸੋਚੋ, ਦੁਨਿਆਵੀ ਸਿੱਖਿਆ ਲਈ ਵੀ ਟੀਚਰ, ਮਾਸਟਰ, ਲੈਕਚਰਾਰ ਅਤੀ ਜ਼ਰੂਰੀ ਹਨ। ਦੁਨਿਆਵੀ ਸਿੱਖਿਆ ਜੋ ਕਿ ਸਾਹਮਣੇ ਹੈ, ਡਾਕਟਰ ਹੈ, ਦੁਕਾਨਦਾਰ ਹੈ, ਵਪਾਰੀ ਹੈ, ਨੌਕਰੀ ਪੇਸ਼ਾ ਹੈ, ਇਹ ਤਾਂ ਸਾਹਮਣੇ ਦੀ ਸਿੱਖਿਆ ਹੈ। ਪਰ ਇੱਕ ਅਜਿਹੀ ਸਿੱਖਿਆ ਜੋ ਰੂਹਾਨੀ ਹੈ, ਆਤਮਿਕ ਗਿਆਨ, ਆਤਮਾ ਦਾ ਪਰਮਾਤਮਾ ਨਾਲ ਮਿਲਾਪ ਕਿਵੇਂ ਹੋਵੇ, ਉਹ ਤਾਂ ਬਾਹਰ ਦਿਸਦਾ ਨਹੀਂ। ਤੁਸੀਂ ਇਹ ਕਹਿ ਸਕਦੇ ਹੋ ਕਿ ਉਸ ਦੇ ਲਈ ਗੁਰੂ ਦੀ ਜਰੂਰਤ ਨਹੀਂ ਹੈ। ਜਦੋਂ ਦੁਨਿਆਵੀ ਗਿਆਨ ਲਈ ਜ਼ਰੂਰਤ ਹੈ, ਤਾਂ ਰੂਹਾਨੀਅਤ ਲਈ ਵੀ ਗੁਰੂ ਦੀ ਜ਼ਰੂਰਤ ਬਹੁਤ ਜ਼ਿਆਦਾ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।